ਤੁਸੀਂ ਧਮਕਾ ਨਹੀਂ ਸਕਦੇ ਤੇ ਜੇ ਹੋਰ ਕੁਝ ਨਹੀਂ ਕਰੇ, ਕੋਈ ਨਹੀਂ ਕਰੇਗਾ ਤਾਂ ਅਸੀਂ ਕਰਾਂਗੇ।
2 ਦਸੰਬਰ ਨੂੰ ਜਦੋਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਧਾਰਮਿਕ ਸਜ਼ਾ ਲੱਗਦੀ ਹੈ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਰੇ ਲਾਣੇ ਨੂੰ, ਤਾਂ ਉਸ ਸਮੇਂ ਜੋ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਜੋ ਭੂਮਿਕਾ ਹੈ, ਉਹ ਬੜੀ ਇੱਕ ਅਸਰਦਾਰ ਭੂਮਿਕਾ ਸਾਬਤ ਹੁੰਦੀ ਹੈ। ਜਿਵੇਂ ਉਹਨਾਂ ਨੇ ਉੱਥੇ ਕਰੜਾਈ ਦੇ ਨਾਲ ਦਿਸ਼ਾ ਨਿਰਦੇਸ਼ ਦਿੱਤੇ, ਜੋ ਖਰੀਆਂ ਖਰੀਆਂ ਗੱਲਾਂ ਕਹੀਆਂ, ਉਹ ਸ਼ਾਇਦ ਅਜੇ ਤੱਕ ਜੋ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਆਕਾ ਹੈ ਜਾਂ ਉਹਨਾਂ ਦੇ ਜੋ ਚਮਚੇ ਆ, ਉਹਨਾਂ ਨੂੰ ਸ਼ਾਇਦ ਇਹ ਗੱਲਾਂ ਗਲੇ ਤੋਂ ਨਹੀਂ ਉਤਰ ਰਹੀਆਂ ਤੇ ਉਸੇ ਦਿਨ ਤੋਂ ਹੀ ਉਹਨਾਂ ਨੂੰ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਗੱਲ ਪਿੱਛੇ ਟਾਰਗੇਟ ਕੀਤਾ ਜਾ ਰਿਹਾ ਹੈ। ਤੇ ਅੱਜ ਜਦੋਂ ਸਰਦਾਰ ਰਵੀਇੰਦਰ ਸਿੰਘ ਜੀ ਦੇ ਨਾਲ ਇਸ ਸੰਬੰਧੀ ਗੱਲ ਹੋਈ ਕਿ ਵੀ ਜਥੇਦਾਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਅਕਾਲੀ ਦਲ ਦੇ ਉੱਪਰ ਇਲਜ਼ਾਮ ਆ ਰਹੇ ਨੇ, ਤਾਂ ਉਹਨਾਂ ਨੇ ਬਹੁਤ ਹੀ ਇਸ ਨੂੰ ਮੰਦਭਾਗਾ ਕਰਾਰ ਦਿੱਤਾ ਤੇ ਗਿਆਨੀ ਹਰਪ੍ਰੀਤ ਸਿੰਘ ਦੀ ਪਿੱਠ ਤੇ ਖੜ੍ਹੇ ਹੋਣ ਦਾ ਤੇ ਭਵਿੱਖ ਦੇ ਵਿੱਚ ਉਹਨਾਂ ਦੀ ਮਦਦ ਕਰਨ ਦਾ ਵੀ ਐਲਾਨ ਕੀਤਾ। ਸੁਣਦੇ ਹਾਂ ਸਰਦਾਰ ਰਵੀਇੰਦਰ ਸਿੰਘ ਦੁੱਮਣਾਂ, ਪ੍ਰਧਾਨ ਅਕਾਲੀ ਦਲ 1920 ਤੇ ਸਾਬਕਾ ਸਪੀਕਰ ਪੰਜਾਬ ਸਰਦਾਰ ਰਵੀਇੰਦਰ ਸਿੰਘ। 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਹੁੰਦਾ ਜੀ, ਸਜ਼ਾ ਲੱਗਦੀ ਹੈ। ਉਸ ਸਮੇਂ ਤੋਂ ਹੀ ਗਿਆਨੀ ਹਰਪ੍ਰੀਤ ਸਿੰਘ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਆ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਅਕਾਲੀ ਦਲ ਤੇ ਵੀ ਇਲਜ਼ਾਮ ਆ ਰਹੇ ਆ ਕਿ ਹੁਣ ਇਹ ਪੰਥਕ ਟਕਰਾਓ ਨਹੀਂ ਕਿਹਾ ਜਾ ਸਕਦਾ?
ਇਹ ਗੱਲ ਥੋੜ੍ਹੀ ਜਿਹੀ ਗਹਿਰਾਈ ਦੇ ਵਿੱਚ ਦੇਖਣ ਦੀ ਲੋੜ ਹੈ ਔਰ ਇਹਦੀ ਪੜਤਾਲ ਹੋਣੀ ਚਾਹੀਦੀ ਹੈ ਕਿਸੇ ਸਿੱਖ ਆਰਗੇਨਾਈਜੇਸ਼ਨ ਵੱਲੋਂ। ਤੇ ਜੇ ਹੋਰ ਕੁਝ ਨਹੀਂ ਕਰੇ, ਕੋਈ ਨਹੀਂ ਕਰੇਗਾ ਤਾਂ ਅਸੀਂ ਕਰਾਂਗੇ। ਤੁਸੀਂ ਧਮਕਾ ਨਹੀਂ ਸਕਦੇ। ਇਹ ਸੰਸਥਾਵਾਂ ਅਸੀਂ ਓ ਬਣਾਈਆਂ ਨੇ ਤੇ ਜੇ ਅਸੀਂ ਉਹਨਾਂ ਦੇ ਖਿਲਾਫ ਅਸੀਂ ਐਕਸ਼ਨ ਲਈਏ, ਕਿ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਤਖਤ ਦੇ ਜਥੇਦਾਰ ਹੈ, ਸਾਡੇ ਮੁਲਾਜ਼ਮ ਹੋਣ, ਉਹ ਸਾਨੂੰ ਸਵੇਰੇ ਸ਼ਾਮ ਸਲਾਮਾਂ ਕਰਨ? ਉਹਨਾਂ ਦੀ ਵਿਲੱਖਣਤਾ, ਉਹਨਾਂ ਦੀ ਆਜ਼ਾਦੀ ਦੇ ਬਗੈਰ ਤਾਂ ਉਹ ਤਖਤ ਦੇ ਜਥੇਦਾਰ ਤਾਂ ਕਹਿਲਾ ਹੀ ਨਹੀਂ ਸਕਦੇ। ਸੋ ਇਹ ਜੋ ਜੇ ਹੋਇਆ ਹੈ ਤਾਂ ਗਲਤ ਹੋਇਆ ਹੈ।